ਜੀ, ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਚੌਲਾਂ ਦੀਆਂ ਪਿੰਨੀਆਂ, ਜੋ ਕਿ ਲੋਹੜੀ ਦੇ ਦਿਨਾਂ ਵਿੱਚ, ਸਰਦੀਆਂ ਦੇ ਦਿਨਾਂ ਵਿੱਚ ਬਣਾਈਆਂ ਜਾਂਦੀਆਂ ਹਨ, ਤਕਰੀਬਨ ਘਰ ਘਰ ਬਣਾਈਆਂ ਜਾਂਦੀਆਂ ਹਨ, ਬਹੁਤ ਹੀ ਵਧੀਆ ਲੱਗਦੀਆਂ ਹਨ। ਨਵੇਂ ਸਾਲ ਦੀ ਸ਼ੁਰੂਆਤ ਆਪਾਂ ਚੌਲਾਂ ਦੀਆਂ ਪਿੰਨੀਆਂ ਦੇ ਨਾਲ ਕਰਾਂਗੇ ਤੇ ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਰੈਸਪੀ ਚੌਲਾਂ ਦੀਆਂ ਪਿੰਨੀਆਂ ਦੀ ਪਸੰਦ ਆਵੇਗੀ। ਤੇ ਆਓ ਜੀ, ਜੋ ਆਪਾਂ ਹੁਣ ਤੁਹਾਨੂੰ ਚੌਲਾਂ ਦੀਆਂ ਪਿੰਨੀਆਂ ਵਾਸਤੇ ਇਨਗਰੀਡੀਐਂਟ ਲਏ ਨੇ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਪਾਂ ਬਿਨਾਂ ਖੋਏ ਤੋਂ ਬਣਾਉਣੀਆਂ ਨੇ। ਹਾਂਜੀ, ਆਪਾਂ ਨੇ ਜੋ ਸਮਾਨ ਲਿਆ ਚੌਲਾਂ ਦੀਆਂ ਪਿੰਨੀਆਂ ਵਾਸਤੇ, ਆਹ ਦੇਖੋ, ਆਪਾਂ ਨੇ ਲਏ ਨੇ ਰਾਈਸ ਫਲੋਰ। ਇਹ ਮੇਰਾ 400 ਗ੍ਰਾਮ ਹੈ ਰਾਈਸ, ਚੌਲਾਂ ਦਾ ਆਟਾ। ਇਹ ਮੈਂ ਬਣਿਆ ਬਣਾਇਆ ਲੈ ਆਂਦਾ ਸੀਗਾ, ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ। ਤੇ ਇਹ ਲਿਆ ਆਪਾਂ ਨੇ 2 ਕੁ ਚਮਚੇ ਆਪਾਂ ਘਿਓ ਦੇ ਪਾਵਾਂਗੇ, ਜਿਹਦੇ ਵਿੱਚ ਆਪਾਂ ਡਰਾਈ ਫਰੂਟ ਨੂੰ ਭੁੰਨਾਂਗੇ। ਇਹ ਲਿਆ ਆਪਾਂ ਕੋਕੋਨਟ ਪਾਊਡਰ ਤੇ ਇਹ ਲਿਆ ਆਪਾਂ ਨੇ ਥੋੜਾ ਜਿਹਾ ਮਿਲਕ ਪਾਊਡਰ। ਮਿਲਕ ਪਾਊਡਰ ਦੇ ਨਾਲ ਜਿਹੜਾ ਫਲੇਵਰ ਆ, ਬਹੁਤ ਹੀ ਵਧੀਆ ਆ ਜਾਂਦਾ ਚੌਲਾਂ ਦੀਆਂ ਪਿੰਨੀਆਂ ਦਾ। ਇਹ ਲਈ ਆਪਾਂ ਨੇ ਕਿਸ਼ਮਿਸ਼, ਇਹ ਲਏ ਆਪਾਂ ਨੇ ਥੋੜੇ ਜਿਹੇ ਬਦਾਮ ਲਏ ਨੇ ਤੇ ਇਹ ਆਪਾਂ ਨੇ ਲਏ ਨੇ ਤਿਲ। ਇਹ ਲਿਆ ਆਪਾਂ ਨੇ ਕੱਟਿਆ ਹੋਇਆ ਖੋਪਾ ਤੇ ਇਹ ਲਈ ਆਪਾਂ ਨੇ ਸੌਂਫ ਤੇ ਜਵੈਣ। ਸੌਂਫ ਤੇ ਜਵੈਣ ਪਾਉਣੀ ਆਪਸ਼ਨਲ ਆ, ਕਿਉਂਕਿ ਚੌਲਾਂ ਦੀਆਂ ਪਿੰਨੀਆਂ ਖਾ ਕੇ ਕਈ ਵਾਰੀ ਪੇਟ ਦਰਦ ਕਰਨ ਲੱਗ ਜਾਂਦਾ ਹੈ ਤੇ ਇਹ ਆਪਣੇ ਡਾਈਜੈਸਟਿਵ ਸਿਸਟਮ ਨੂੰ ਠੀਕ ਕਰ ਦਿੰਦੀ ਆ। ਤੇ ਇਹ ਲਈ ਆਪਾਂ ਨੇ ਸ਼ੂਗਰ, ਤੁਸੀਂ ਗੁੜ ਵਿੱਚ ਵੀ ਬਣਾ ਸਕਦੇ ਹੋ। ਇਹ 300 ਗ੍ਰਾਮ ਆਪਣੀ ਸ਼ੂਗਰ ਹੈ। ਇਹ ਗੈਸ ਕਰ ਲਿਆ ਆਪਾਂ ਨੇ ਔਨ। ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਚੌਲਾਂ ਦਾ ਆਟਾ। ਇਹਨੂੰ ਆਪਾਂ ਭੁੰਨਾਂਗੇ। ਹੁਣ ਇੱਧਰ ਧਰਿਆ ਹੋਇਆ ਆਪਾਂ ਨੇ ਦੁੱਧ, ਆਹ ਦੇਖੋ, ਇਹ ਕਿਲੋ ਕੁ ਦੁੱਧ ਰੱਖਿਆ ਸੀ ਮੈਂ। ਇਹ ਕੜ੍ਹ ਕੜ੍ਹ ਕੇ ਤਕਰੀਬਨ ਜਦੋਂ ਅੱਧਾ ਕੁ ਹੋ ਜਾਏਗਾ, ਇੱਧਰ ਚੌਲਾਂ ਦਾ ਆਟਾ ਭੁੰਨ ਜਾਏਗਾ, ਫਿਰ ਆਪਾਂ ਦੁੱਧ ਨੂੰ ਇਹਦੇ ਵਿੱਚ ਮਿਕਸ ਕਰਾਂਗੇ। ਮੈਂ ਕੜਛੀ ਹਿਲਾਉਂਦੇ ਰਹਿਣਾ ਇਹਨੂੰ, ਕਿਉਂਕਿ ਚੌਲਾਂ ਦਾ ਆਟਾ ਹੈ, ਜਲਦੀ ਨੀਚੇ ਲੱਗਣ ਲੱਗ ਜਾਂਦਾ, ਸੜ ਜਾਂਦਾ ਹੈ। ਤੇ ਇਹਦਾ ਕਲਰ ਵੀ ਨਹੀਂ ਆਪਾਂ ਨੇ ਚੇਂਜ ਹੋਣ ਦੇਣਾ, ਵਾਈਟ ਹੀ ਰੱਖਣਾ ਹੈ। ਤੇ ਗੈਸ ਆ ਜਿਹੜਾ ਸੇਕ ਆਪਾਂ ਨੇ ਬਿਲਕੁਲ ਘੱਟ ਰੱਖਣਾ ਹੈ। ਦੋ ਕੁ ਗਲਾਸ ਆਪਣੇ ਦੁੱਧ ਦੇ ਰੱਖੇ ਹੋਏ ਨੇ, ਆ ਦੇਖੋ ਕੜ੍ਹ ਚੁੱਕੇ ਨੇ। ਆਪਾਂ ਹੁਣ ਇਸ ਸਟੇਜ ਤੇ ਆ ਕੇ ਪਾ ਦੇਵਾਂਗੇ ਕੋਕੋਨਟ ਪਾਊਡਰ। ਚੌਲਾਂ ਦੇ ਆਟੇ ਨੂੰ ਭੁੱਜਣ ਦੇ ਲਈ 6-7 ਮਿੰਟ ਲੱਗ ਜਾਂਦੇ ਨੇ ਤੇ ਹੁਣ ਕੋਕੋਨਟ ਪਾਊਡਰ ਵੀ ਨਾਲ ਹੀ ਥੋੜਾ ਜਿਹਾ ਭੁੱਜ ਜਾਵੇਗਾ। ਨਾਲ ਹੀ ਆਪਾਂ ਨੇ ਥੋੜਾ ਜਿਹਾ ਲਿਆ ਸੀ ਮਿਲਕ ਪਾਊਡਰ, ਇਹ ਪਾ ਦੇਵਾਂਗੇ ਨਾਲ, ਇਹ ਵੀ ਭੁੱਜ ਜਾਵੇਗਾ। ਤਕਰੀਬਨ ਆਟੇ ਨੂੰ ਭੁੰਨਣ ਦੇ ਲਈ 6-7 ਮਿੰਟ ਲੱਗ ਜਾਂਦੇ ਨੇ। ਤੇ ਭੁੱਜ ਚੁੱਕਿਆ ਹੈ, ਆਪਾਂ ਨੇ ਥੋੜਾ ਜਿਹਾ ਸੇਕ ਇਹਨਾਂ ਨੂੰ ਲਵਾ ਲੈਣਾ, ਕੋਕੋਨਟ ਪਾਊਡਰ ਤੇ ਮਿਲਕ ਪਾਊਡਰ ਨੂੰ। ਫਿਰ ਆਪਾਂ ਇਹਨੂੰ ਕਿਸੇ ਪਰਾਤ ਦੇ ਵਿੱਚ ਕੱਢ ਦੇਵਾਂਗੇ। ਜੀ, ਇਹ ਦੇਖੋ, ਕਲਰ ਬਿਲਕੁਲ ਨਹੀਂ ਚੇਂਜ ਹੋਇਆ। ਹਾਂਜੀ, ਇਸੇ ਕੜਾਹੀ ਦੇ ਵਿੱਚ ਆਪਾਂ 2 ਚਮਚ ਘਿਓ ਦੇ ਪਾ ਲਵਾਂਗੇ।
ਹਾਂਜੀ, ਲਓ ਜੀ, ਆਪਾਂ ਸਭ ਤੋਂ ਪਹਿਲਾਂ ਪਾ ਦੇਣੀ ਆਪਾਂ ਇਹਦੇ ਵਿੱਚ ਜਵੈਣ। ਸੇਕ ਆਪਾਂ ਨੇ ਬਿਲਕੁਲ ਘੱਟ ਰੱਖਣਾ ਹੈ। ਫਿਰ ਪਾ ਦੇਣੀ ਆਪਾਂ ਨੇ ਸੌਂਫ। ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਨੇ ਘਿਓ ਦੇ ਵਿੱਚ ਭੁੰਨ ਲੈਣਾ ਆ। ਸਰਦੀਆਂ ਦੇ ਵਿੱਚ ਬਹੁਤ ਹੀ ਵਧੀਆ ਲੱਗਦੀਆਂ ਹਨ। ਤਕਰੀਬਨ ਪੰਜਾਬ ਵਿੱਚ ਹਰ ਘਰ ਵਿੱਚ ਬਣਾਈਆਂ ਜਾਂਦੀਆਂ ਨੇ। ਸਾਡੀਆਂ ਨਾਨੀਆਂ ਦਾਦੀਆਂ ਵੀ ਇਸੇ ਤਰ੍ਹਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਪਰ ਤਕਰੀਬਨ ਹਰੇਕ ਜਿਹੜਾ ਕੋਈ ਹੁਣ ਬਣਾਉਂਦਾ, ਆਪਣੇ ਆਪਣੇ ਤਰੀਕੇ ਨਾਲ ਬਣਾਉਂਦਾ ਆ। ਆਹ ਲਓ ਜੀ, ਵਿੱਚੇ ਪਾਤੇ ਆਪਾਂ ਨੇ ਬਦਾਮ। ਤੁਸੀਂ ਡਰਾਈ ਫਰੂਟ ਆਪਣੀ ਮਨਪਸੰਦ ਦੇ ਪਾ ਸਕਦੇ ਹੋ ਡਰਾਈ ਫਰੂਟ। ਵਿੱਚ ਪਾਤਾ ਆਪਾਂ ਨੇ ਕੁੱਟਿਆ ਹੋਇਆ ਖੋਪਾ। ਲਓ ਜੀ, ਵਿੱਚੇ ਪਾ ਦੇਣੇ ਆਪਾਂ ਨੇ ਤਿਲ, ਵਿੱਚੇ ਪਾ ਦੇਣੀ ਆਪਾਂ ਨੇ ਕਿਸ਼ਮਿਸ਼। ਲਓ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੇ 2 ਮਿੰਟ ਸੇਕ ਲਵਾਉਣਾ ਹੈ। ਹਾਂਜੀ, ਆਪਣੇ ਡਰਾਈ ਫਰੂਟ ਭੁੱਜ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਆਟੇ ਨੂੰ ਵਿੱਚ ਪਾ ਦਿੰਨੇ ਆ। ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕਿਆ ਆ। ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਸ਼ੂਗਰ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਨੂੰ ਮੈਲਟ ਕਰਕੇ ਚਾਹਣੀ ਬਣਾ ਕੇ ਇੱਕ ਤਾਰ ਦੀ, ਉਹਦੇ ਨਾਲ ਵੀ ਬਣਾ ਸਕਦੇ ਹੋ। ਤੇ ਪਰ ਆਪਾਂ ਨੇ ਸ਼ੂਗਰ ਪਾਈ ਆ, ਥੋੜ੍ਹੀ ਜਿਹੀ ਪਾ ਦੇਵਾਂਗੇ ਆਪਾਂ ਸ਼ੱਕਰ। ਆਪਣਾ ਚੌਲਾਂ ਦਾ ਆਟਾ 400 ਗ੍ਰਾਮ ਸੀਗਾ, ਤੁਸੀਂ 400 ਗ੍ਰਾਮ ਵੀ ਮਿੱਠਾ ਪਾ ਸਕਦੇ ਹੋ, ਪਰ ਥੋੜ੍ਹਾ ਜਿਹਾ ਘੱਟ ਵੀ ਰੱਖ ਸਕਦੇ ਹੋ। ਗੈਸ ਕਰ ਦਿੰਦੇ ਆਪਾਂ ਆਫ। ਤੇ ਹੁਣ ਆਪਣਾ ਜਿਹੜਾ ਦੁੱਧ ਕਾੜ੍ਹਿਆ ਸੀਗਾ, ਆਪਾਂ ਉਹ ਪਾਵਾਂਗੇ ਵਿੱਚ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਸਾਰੇ ਸਮਾਨ ਦੀ। ਤੇ ਆਪਾਂ ਹੁਣ ਦੁੱਧ ਪਾ ਦਿੰਨੇ ਆ। ਲਓ ਜੀ, ਆਪਣਾ ਮਿਕਸ ਹੋ ਚੁੱਕਿਆ ਹੈ ਦੁੱਧ ਵਿੱਚ, ਜੋ ਆਪਾਂ ਨੇ ਦੁੱਧ ਪਾਇਆ ਸੀ ਕਾੜ੍ਹ ਕੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਦਿੰਨੇ ਆ ਵਿੱਚ, ਹੋਰ ਵਧੀਆ ਫਲੇਵਰ ਬਣ ਜਾਏਗਾ। ਲਓ ਜੀ, ਆਪਣਾ ਸਾਰਾ ਸਮਾਨ ਮਿਕਸ ਹੋ ਚੁੱਕਿਆ ਹੈ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਹਾਂਜੀ, ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਸਾਰੀਆਂ ਪਿੰਨੀਆਂ ਵੱਟ ਲੈਣੀਆਂ ਨੇ। ਆ ਦੇਖੋ, ਬਹੁਤ ਸੋਹਣਾ ਹੋ ਗਿਆ ਸੀ ਮਿਕਸਚਰ ਆਪਣਾ, ਬਹੁਤ ਸੋਹਣਾ ਹੋ ਗਿਆ ਸੀਗਾ। ਜਿਹੜਾ ਦੁੱਧ ਪਾਉਣਾ ਤੁਸੀਂ ਉਬਾਲ ਕੇ ਪਾਇਓ, ਦੁੱਧ ਕਦੇ ਵੀ ਕੱਚਾ ਨਹੀਂ ਪਾਉਣਾ ਹੈਗਾ, ਕਿਉਂਕਿ ਪਿੰਨੀਆਂ ਜਲਦੀ ਖਰਾਬ ਹੋ ਜਾਂਦੀਆਂ ਨੇ। ਦੁੱਧ ਹਮੇਸ਼ਾ ਹੀ ਉਬਾਲ ਕੇ, ਅਗਰ ਤੁਸੀਂ ਕਾੜ੍ਹ ਲਓ ਥੋੜ੍ਹਾ ਜਿਹਾ ਦੁੱਧ ਨੂੰ, ਤੇ ਫਿਰ ਉਹ ਖੋਏ ਦੀ ਸ਼ੇਪ ਉਹਦੇ ਵਿੱਚ ਆ ਜਾਂਦਾ ਆ।
ਹਾਂਜੀ, ਲਓ ਜੀ, ਚੌਲਾਂ ਦੀਆਂ ਪਿੰਨੀਆਂ ਬਣ ਕੇ ਆਪਣੀਆਂ ਰੈਡੀ ਹੋ ਗਈਆਂ ਹਨ ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ। ਤੇ ਲੋਹੜੀ ਆ ਰਹੀ ਹੈ, ਸਰਦੀਆਂ ਚੱਲ ਰਹੀਆਂ ਹਨ, ਲੋਹੜੀ ਸਪੈਸ਼ਲ ਪਿੰਨੀਆਂ ਬਣਾ ਕੇ ਜ਼ਰੂਰ ਖਾਓ, ਬਹੁਤ ਹੀ ਵਧੀਆ ਲੱਗਦੀਆਂ ਹਨ। ਤੇ ਮੈਂ ਤੁਹਾਨੂੰ ਆਹ ਦੇਖੋ, ਆਹ ਦੇਖੋ, ਬਹੁਤ ਹੀ ਸੌਫਟ ਪਿੰਨੀਆਂ ਬਣੀਆਂ ਹਨ। ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ। ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਤੇ ਮੇਰੀ ਅੱਜ ਦੀ ਚੌਲਾਂ ਦੀਆਂ ਪਿੰਨੀਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।